ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਵਿਖਾਉਣੇ, ਇੱਕ ਤਾਜੀ ਸੂਈ ਸਵਾਈ ਵਹਿੜ ਤੇ ਇੱਕ ਬਦਾਮੀ ਰੰਗ ਦੀ ਬਹੁਤ ਵੱਡੀ ਵੱਛੀ। ਅੱਜ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਫੁੱਲ ਵੱਡਾ ਕੱਦ ਹੈ। ਇਹ ਦੋ ਨਗ ਸੇਲ, ਇਨਫੋਰਮੇਸ਼ਨ ਲੈ ਦੇਣਾ, ਦੁੱਧ ਦੋਵਾਂ ਦੇ ਮੱਝਾਂ ਵਰਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ,
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਫੋਨ ਨੰਬਰ ਦੇ।
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਆਪਣੀ ਨਿਖਰਿਆ ਫਿਰਦਾ ਇਹ ਤਾਂ।
ਹੁਣ ਨਿਖਰੇ ਕਾਹਦੇ ਭਰਾਵਾ, ਹੁਣੇ ਆ ਗਏ ਤੇ ਸੀ।
ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ, ਕੱਲ ਦੀ ਸੂਈ ਆ, ਜੇਰ ਜੂਰ ਦੀ ਵੀਡੀਓ ਪ੍ਰੋਪਰ ਹੈਗੀ ਆ ਆਪਣੇ ਕੋਲੇ।
ਠੀਕ ਹੈ। ਹੂੰ, ਠੀਕ ਹੈ।
ਹਾਂਜੀ, ਦੁੱਧ ਪਿਆ ਜੂ ਯਾਰ ਸਤਾਰਾਂ ਅਠਾਰਾਂ ਕਿਲੋ।
ਕਿੰਨਾ ਕੁ ਦੁੱਧ ਪਿਆ ਜੂ? ਕੱਢੀਏ ਬਾਹਰ ਨੂੰ।
ਅਜੇ ਤੜਕੇ ਜਮਾ ਸਾਫ਼ ਕਰਤੀ ਸੀ, ਰਾਤ ਵੀ ਸਾਫ਼ ਕਰਤੀ, ਤੀਜੀ ਚਵਾਈ ਹੋਣੀ ਹੱਥ ਨੇ ਅੱਜ।
ਠੀਕ ਆ ਦੋਸਤੋ, ਦੋ ਚਵਾਈਆਂ ਬਾਈ ਕਹਿੰਦਾ ਇਹਦੀਆਂ ਹੋ ਗਈਆਂ। ਕੱਲ ਦੀ ਸੂਈ ਆ, ਰਾਤ ਚਵਾਈ ਕੀਤੀ, ਜਮਾਂ ਸਾਫ਼ ਕਰਤੀ ਸੀ। ਬਾਈ ਕਹਿੰਦਾ ਸਵੇਰ ਸਾਫ਼ ਕਰਤੀ ਸੀ। ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਬੌਲੀ ਕਿੰਨੀ ਕਹੂ?
ਬੋਲੀ ਹੋਊਗੀ ਯਾਰ ਇਹਦਾ ਪੰਜ ਛੇ ਕਿਲੋ ਟਾਈਮ
ਇੱਕ ਟਾਈਮ ਦੀ ਪੰਜ ਛੇ ਕਿਲੋ ਬਾਈ ਕਹਿੰਦਾ ਬੌਲੀ ਹੈਗੀ ਆ, ਯਾਨੀ ਕਿ ਗਿਆਰਾਂ ਬਾਰਾਂ ਕਿਲੋ ਬਾਈ ਕਹਿੰਦਾ ਬੌਲੀ ਹੈਗੀ ਆ ਦੋਵਾਂ ਵੇਲਿਆਂ ਦੀ। ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਸੀਲ ਸੌ ਬਾਈ ਕਹਿੰਦਾ ਬਹੁਤ ਆ। ਆ ਤੁਸੀਂ ਵੇਖ ਲਓ, ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੁਲਾਬੀ ਗੈਪ 'ਚ ਲੱਗੇ ਹੋਏ ਆ।
ਹਜੇ ਤਾਂ ਬਈ ਯਾਰ ਖਾਲੀ ਕੀਤੀ ਹੈ ਜਮਾਂ ਗਾਂ ਨੇ।
ਹੂੰ, ਸੁਬਾਹ ਦੀ ਜਮਾਂ ਖਾਲੀ ਕੀਤੀ ਹੋਈ ਆ। ਸਾਢੇ ਦਸ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਜੇ ਕਿਤੇ ਹੱਥ ਨੇ ਪੰਜ ਛੇ ਵਜੇ ਵੀਡੀਓ ਬਣਾਉਂਦੇ, ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ।
ਅਜੇ ਕਿ ਨਾਮ ਗਾਂ ਨੇ ਬੱਚਾ ਬੁੱਚਾ ਨੇ ਲੱਕੇ ਲੁੱਕੇ ਚੜੇ ਆ ਬਈ ਯਾਰ, ਅਜੇ ਤਾਂ ਸੂ ਕੇ ਨਾ ਕੱਲ ਸ਼ਾਮ ਦੀ ਸੂਈ ਕਰਕੇ।
ਹੂੰ ਦੋਸਤੋ, ਤਾਜੀ ਸੂਈ ਕਰਕੇ ਬਾਈ ਕਹਿੰਦਾ ਅਜੇ ਥੋੜਾ ਲੱਕਾ ਜਿਹਾ ਮਾਰੀ ਬੈਠੇ ਹੋ। ਤੁਹਾਨੂੰ ਪਤਾ ਹੀ ਹੈ, ਤਾਜ਼ਾ ਸੂਆ ਜਾਨਵਰ ਦਿਹਾੜੀ ਡੰਗ ਟੁੱਟ ਕੇ ਫੇਰ ਨਵੇਂ ਸਿਰੋਂ ਤਿਆਰ ਹੁੰਦਾ ਜਾਨਵਰ। ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ।
ਅਡਰ ਦੀ ਕੁਆਲਿਟੀ ਕੁਆਲਿਟੀ ਬਹੁਤ ਵਧੀਆ ਬਈ ਯਾਰ। ਜੇ ਕਿਤੇ ਸ਼ਾਮ ਦਾ ਟਾਈਮ ਬਣਾਈ ਨਾ ਵੀਡੀਓ ਭਰ ਕੇ ਫੁੱਲ ਗਾਂ ਨੇ ਹੋਰ ਹੀ ਕੋ ਲੱਗਣਾ ਜਾਂ ਕੱਲ ਬਣਾਈ ਹੁੰਦੀ।
ਹੂੰ ਹੂੰ ਹਵਾਨਾ ਬਹੁਤ ਸੋਹਣਾ ਵੱਡਾ, ਮੁੱਲ ਜਾਇਜ਼ ਲਾਪਰੀ ਦਾ,
ਮੁੱਲ ਯਾਰ ਬਵੰਜਾ ਹਜ਼ਾਰ ਰੁਪਈਆ ਬਈ ਇਹਦਾ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ।
ਗਾਂ ਬਹੁਤ ਚੰਗੀ ਸੁਚਵਾਈ ਦੀ, ਠੰਡੀ ਭਲਾ ਦੋ ਟਾਈਮ ਚੋ ਕੇ ਲੈ ਜੇ, ਸੀਲ ਫੁੱਲ ਆ, ਧਾਰਾਂ ਧੁਰਾਂ ਦੀ ਸਾਫ ਆ।
ਦੋਸਤੋ, ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਹੈ, ਠੰਡੀ ਸੀਲ ਫੁੱਲ ਹੈ, ਤਾਜੀ ਸੂਈ ਆ, ਕੱਲ੍ਹ ਹੀ ਸੂਈ ਆ।
ਜੇ ਕਹਿਣ ਤਾਂ ਮਾਰ ਕੇ ਖਾ ਦਿੰਦੇ ਆ।
ਬਵੰਜਾ ਹਜ਼ਾਰ ਮੁੱਲ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਗਿਆਰਾਂ ਬਾਰਾਂ ਕਿਲੋ ਬੌਲੀ ਕੱਲ੍ਹ ਦੀ ਸੂਈ ਥੱਲੇ ਤਿਆਰ ਹੈ। ਸ਼ਾਮ ਨੂੰ ਚਵਾਈ ਕੀਤੀ ਆ ਕੱਲ੍ਹ, ਬਾਈ ਕਹਿੰਦਾ ਅੱਜ ਸਵੇਰ ਚਵਾਈ ਕੀਤੀ ਆ, ਜਮਾਂ ਸਾਫ਼ ਕਰਤੀ ਸੀ। ਦੋ ਚਵਾਈਆਂ ਹੋਈਆਂ, ਤੀਜੀ ਚਵਾਈ ਸ਼ਾਮ ਨੂੰ ਹੋਣੀ। ਅੱਜ ਸਾਢੇ ਦਸ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਜੇ ਕੋਈ ਭੈਣ ਭਰਾ ਚੋ ਕੇ ਲੈ ਜਾਣੀ ਚਾਹੁੰਦਾ, ਅਗਲਾ ਚੋ ਕੇ ਲੈ ਜੇ। ਦੋ ਨੰਬਰ ਤੇ ਆ ਜਾ।
ਇਹ ਬਈ ਤੀਜੇ ਸੂਏ ਸੂਣਾ, ਦੁੱਧ ਦਿੱਤਾ ਨੇ ਪਿਛਲੇ ਸੂਏ ਸਤਾਈ ਅਠਾਈ ਕਿਲੋ।
ਠੀਕ ਹੈ,
ਹਾਂਜੀ, ਤੇ ਜਰਸੀ ਦਾ ਕ੍ਰੋਸ ਆ।
ਠੀਕ ਹੈ।
ਹਾਂਜੀ,
ਦਿਨ ਕਿੰਨੇ ਲੈ ਜੂ?
ਦਿਨ ਤਾਂ ਇਹ ਬਈ ਦਸ ਤੋਂ ਪੰਦਰਾਂ ਦੇ ਵਿੱਚ ਵਿੱਚ ਲੱਗ ਜਾਵੇ। ਹਾਈਟ ਵਿੱਚ ਬਹੁਤ ਆ।
ਦੋਸਤੋ, ਜਰਸੀ ਦਾ ਕ੍ਰਾਸ ਹੈ, ਵੱਡੀ ਵੱਡੀ ਬਹੁਤ ਹੈ, ਐਚ ਐਫ ਵਹਿੜਾ ਜਿੱਡਾ ਕੱਦ ਹੈ।
ਆਇਆ ਤੇ ਜਰਸੀ ਕ੍ਰਾਸ।
ਸਤਾਈ ਅਠਾਈ ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਦੂਜੇ ਸੂਏ ਦਿੱਤਾ, ਤੀਜੇ ਸੂਏ ਸੂਣ ਨੂੰ ਤਿਆਰ। ਦਿਨ ਕਿੰਨੇ ਦੱਸਿਆ?
ਲੈ ਤਾਂ ਯਾਰ ਪੰਦਰਾਂ ਲੈ ਜੂਗੇ ਸਹੀ ਤਾਂ।
ਪੰਦਰਾਂ ਦਿਨਾਂ ਦੀ ਕੱਚੀ ਆ, ਬੰਬ ਬਣ ਕੇ ਸੂਣਾ ਜਦੋਂ ਤਿਆਰ ਹੋ ਜਾਂਦੀ ਹੈ। ਲੇਵਾ ਲਾਊ ਬਹੁਤ, ਬਾਕੀ ਵਲ ਢਿੱਲਾਂ ਤੋਂ ਝੋਲ ਤੋਂ ਹੀ ਤੁਹਾਨੂੰ ਅੰਦਾਜ਼ਾ ਲੱਗਦਾ ਹੋਣਾ। ਕੱਲੀ ਕੱਚੀ ਕੱਚੀ ਆ, ਤਿਆਰ ਹੁੰਦੀ ਆ, ਲਿਟ ਕੇ ਸੂਣਾ ਜਿੱਦਣ। ਸਤਾਈ ਅਠਾਈ ਲੀਟਰ ਦਾ ਦੂਜੇ ਸੂਏ ਦਿੱਤਾ।
ਇਹਦਾ ਮੇਨ ਤਾਂ ਇਹਦੀ ਵੀਡੀਓ ਪਵਾਉਣੀ ਸੀ ਇਹਦੀ, ਚੱਲ ਵਿਖਾਤੀ ਆਪਾਂ, ਨਹੀਂ ਤਾਂ ਤਿਆਰ ਕਰਕੇ ਵੇਚਣੀ ਸੀ ਗਾਂ ਬਈ।
ਠੀਕ ਹੈ।
ਇੱਧਰ ਵੇਖ ਲੈ ਝੋਲਾ ਕੰਪੈਨ।
ਹਾਂ, ਪੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧ ਆ, ਥਣ ਚਾਰ ਹੀ ਆ।
ਇਹ ਨਹੀਂ ਕੋਈ ਗੱਲ ਲੇਵਾ ਟੁੱਟ ਨਾ ਹੋਊਗਾ। ਲੇਵਾ ਵੀ ਵੇਖ ਯਾਰ, ਉੱਤੋਂ ਸਟਾਰਟਿੰਗ ਕਿੱਥੋਂ ਕੀਤੀ ਬਾਈ ਨੇ, ਵੇਖ ਇੱਥੋਂ ਸਟਾਰਟਿੰਗ ਪਾਈ ਹੈ ਜੀ।
ਹੂੰ, ਸਹੀ ਆ। ਜਾਇਜ਼ ਜਿਹਾ ਮੁੱਲ ਇਹਦਾ?
ਇਹਦਾ ਮੁੱਲ ਯਾਰ ਪਚਾਸੀ ਹਜ਼ਾਰ ਰੁਪਇਆ ਬਈ।
ਪਚਾਸੀ ਹਜ਼ਾਰ ਮੁੱਲ ਹੈ, ਮਾਣ ਤਾਣ ਹੋ ਜੂ। ਸਤਾਈ ਅਠਾਈ ਲੀਟਰ ਦੁੱਧ ਬਾਈ ਦੱਸਦਾ ਕਿ ਦੂਜੇ ਸੂਏ ਦਿੱਤਾ।
ਥਾਂ ਥੁਣ ਦੇ ਸਾਈਜ਼ ਖਾ ਦੇ
ਥਣ ਸੋਹਣੇ ਆ, ਆ ਵੇਖ ਲਓ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਕੱਲੀ ਕੱਚੀ ਕੱਚੀ ਆ, ਪੰਦਰਾਂ ਦਿਨ, ਦਸ ਪੰਦਰਾਂ ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ, ਤਿਆਰ ਹੋ ਜਾਂਦੀ। ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂ। ਖਾਸ ਵੀਡੀਓ ਇੱਕ ਨੰਬਰ ਵੈੜ ਦੀ, ਉਹ ਤਾਂ ਉਦਾਂ ਹੀ ਵਿਖਾਤੀ। ਬਾਈ ਕਹਿੰਦਾ ਚਲੋ ਵੀਡੀਓ ਬਣਾਉਣੀ ਕਰਕੇ, ਜੇ ਕੋਈ ਕੱਚੀ ਲੈਣ ਦਾ ਚਾਹਵਾਨ ਆ ਤਾਂ ਬੇਫਿਕਰ ਹੋ ਕੇ ਫੋਨ ਲਾ ਲੇ, ਨਹੀਂ ਜਿੱਦਣ ਤਿਆਰ ਹੋ ਜਾਂਦੀ ਬਾਈ ਕਹਿੰਦਾ ਉਦੋਂ ਦੁਬਾਰਾ ਵੀਡੀਓ ਪਾਵਾਂਗੇ, ਉਦੋਂ ਵਿਖਾਵਾਂਗੇ।
ਉਹਦੇ ਵੀਡੀਓ ਬਣਾ ਕੇ ਵਿਖਾਵਾਂਗੇ ਬਈ ਯਾਰ ਨਹੀਂ।
ਬਾਈ ਕਹਿੰਦਾ ਤਿਆਰ ਬਹੁਤ ਹੁੰਦੀ ਆ, ਸਤਾਈ ਅਠਾਈ ਲੀਟਰ ਦੁੱਧ ਦੀ ਗਾਰੰਟੀ, ਨਹੀਂ ਕੋਈ ਸੂਈ ਤੋਂ ਲੈ ਜੇ। ਖਾਸ ਵੀਡੀਓ ਇੱਕ ਨੰਬਰ ਵੈੜ ਦੀ ਹੈ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਬਵੰਜਾ ਹਜ਼ਾਰ ਮੁੱਲ ਹੈ, ਗਿਆਰਾਂ ਬਾਰਾਂ ਕਿਲੋ ਬੌਲੀ ਤਿਆਰ ਹੈ, ਕੱਲ ਦੀ ਸੂਈ ਆ। ਦੋ ਟਾਈਮ, ਚਾਰ ਟਾਈਮ, ਭਾਵੇਂ ਦਸ ਟਾਈਮ ਚੋ ਕੇ ਲੈ ਜੇ ਅਗਲਾ। ਫੋਨ ਨੰਬਰ ਸਕਰੀਨ ਤੇ। ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋਵਾਂ ਦੇ ਦੁੱਧ ਮੱਝਾਂ ਰਗਾਉ ਸਿਆਲੋ ਸਿਆਲ ਕਰਮ ਵਾਲੀਆਂ, ਵਧੀਆ ਖੁੱਲਾ ਦੁੱਧ ਪਿਆ ਜਾਣਗੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।